ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਜਿਸ ਤਰ੍ਹਾਂ ਜੀ ਪੱਛਮੀ ਡਿਸਟਰਬੈਂਸ ਦੋ ਲੰਘ ਕੇ ਗਏ ਨੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਥੋੜ੍ਹੀ ਹਲਕੀ ਫੁਲਕੀ ਬੂੰਦਾਬਾਂਦੀ ਹੋਈ ਆ ਅਤੇ ਜ਼ਿਆਦਾ ਜਿਹੜੇ ਮੀਂਹ ਹਨੇਰੀ ਦੇ ਜੋ ਲੋਕ ਅਫਵਾਹਾਂ ਫੈਲਾ ਰਹੇ ਸੀ ਜਾਂ ਕੋਈ ਸਿਸਟਮ ਨਹੀਂ ਆਇਆ। ਹੁਣ 15 March ਤੋਂ ਸਿਸਟਮ ਜਾਣਦੇ ਹਾਂ ਵੀ ਅੱਗੇ ਦਾ ਸਿਸਟਮ ਕੀ ਕੀ ਰਹੇਗਾ। ਜਿਹੜਾ ਹੁਣ 15 March ਤੋਂ WD system ਆ ਰਿਹਾ, ਉੱਤਰੀ ਭਾਰਤ ਤੋਂ ਜਿਹੜਾ ਅੱਗੇ ਵੱਧ ਗਿਆ ਹੈ। ਇਹਦੇ ਕਰਕੇ ਜਿਹੜਾ ਕਲਾਉਡੀ ਆ, ਬੱਦਲਵਾਈ ਦੇਖਣ ਨੂੰ ਮਿਲ ਰਹੀ ਆ। ਉੱਤਰੀ ਭਾਰਤ ਦੇ ਵਿੱਚ ਜਿਹੜੀ ਠੰਡੀ ਹਵਾ ਚੱਲਣੀ ਸ਼ੁਰੂ ਹੋ ਗਈ, ਜਿਹੜੀ 15 March ਦੇ ਸਵੇਰੇ ਅਤੇ ਸ਼ਾਮ ਨੂੰ ਥੋੜ੍ਹੀ ਠੰਡ ਮਹਿਸੂਸ ਹੋਊਗੀ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਬਿਹਾਰ, ਪੂਰਬੀ ਪ੍ਰਦੇਸ਼ ਜਿਹੜੇ ਭਾਰਤ ਦੇ ਮੱਧ ਭਾਰਤੀ ਭਾਗਾਂ ਦੇ ਵਿੱਚ, ਦੱਖਣੀ ਭਾਰਤ ਖੇਤਰ ਵਿੱਚ ਬੱਦਲਵਾਈ ਜਿਹੜੀ ਬਣੀ ਹੋਈ ਆ, ਉਹ ਲਗਾਤਾਰ ਵੱਧ ਰਹੀ ਹੈ। ਵਰਖਾ ਦੇ ਜਿਹੜੇ ਚਾਂਸ ਨੇ ਉੜੀਸਾ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੱਕ ਦਿਖਾਈ ਦੇਣਗੇ। ਜਿਹੜੇ ਮਾਰਚ ਦੇ ਵਿੱਚ ਜਿਹੜੇ ਪੱਛਮੀ ਚੱਕਰਵਾਤ ਆਉਂਦੇ ਰਹਿਣਗੇ, ਮਾਰਚ ਦੇ ਮਹੀਨੇ ਵਿੱਚ ਜਿਹੜਾ ਥੋੜ੍ਹੇ ਬਹੁਤ ਸਿਸਟਮ ਜਿਹੜੇ ਪ੍ਰਭਾਵਿਤ ਕਰਦੇ ਰਹਿਣਗੇ, ਕਿਉਂਕਿ ਇਹ ਪ੍ਰੀ ਮਾਨਸੂਨ ਦਾ ਜਿਹੜਾ ਸਿਸਟਮ ਨੇ ਚੱਲ ਰਹੇ ਨੇ। ਜਿਹੜਾ ਹੁਣ ਹਵਾ ਦਾ ਰੁੱਖ ਵੀ ਬਦਲੇਗਾ। ਪਹਾੜਾਂ 'ਤੇ ਕਸ਼ਮੀਰ ਤੋਂ ਮੁਜ਼ੱਫਰਾਬਾਦ ਵਿੱਚ ਜਿਹੜਾ ਮੌਸਮ ਜਿਹੜਾ ਖੁਸ਼ਕ ਰਹਿਣ ਦੀ ਸੰਭਾਵਨਾ। ਨੀਚੇ ਵੱਲ ਜਿਵੇਂ ਇਲਾਕੇ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਖੁਸ਼ਕ ਰਹੇਗਾ। ਜਿਹੜਾ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਰਾਜਸਥਾਨ ਦਾ ਉੱਤਰੀ ਖੇਤਰ ਏਰੀਆ, ਬੀਕਾਨੇਰ, ਪੱਛਮੀ ਹਵਾ, ਇਹਦੇ ਵਿੱਚ ਪੱਛੋਂ ਹਵਾ ਚੱਲਣ ਦੇ ਸਾਰ ਠੰਡੀ ਹਵਾ ਜਿਹੜੀ ਚੱਲੇਗੀ, ਜਿਹੜੀ ਸ਼ਾਮ ਦੇ ਅਤੇ ਸਵੇਰ ਦੇ ਸਮੇਂ ਜਿਹੜੀ ਠੰਡ ਮਹਿਸੂਸ ਹੋਵੇਗੀ 15 ਤਰੀਕ ਤੋਂ। ਪੰਜਾਬ ਦੇ ਵਿੱਚ ਅੰਮ੍ਰਿਤਸਰ, ਫਾਜ਼ਿਲਕਾ, ਮੁਕਤਸਰ ਸਾਹਿਬ, ਫਰੀਦਕੋਟ, ਹੁਸ਼ਿਆਰਪੁਰ, ਪਠਾਨਕੋਟ, ਬਰਨਾਲਾ, ਮੋਗਾ, ਰੂਪਨਗਰ, ਨਵਾਂਸ਼ਹਿਰ, ਰੋਪੜ, ਅੰਬਾਲਾ, ਰੋਹਤਕ, ਜਿਵੇਂ ਹਰਿਆਣਾ ਦੇ ਰੋਹਤਕ ਹੋ ਗਏ, ਅੰਬਾਲਾ ਹੋ ਗਿਆ, ਗੁਰੂਗ੍ਰਾਮ, ਫਰੀਦਾਬਾਦ, ਹਿਸਾਰ, ਸਿਰਸਾ, ਗੰਗਾਨਗਰ ਦੇ ਵੀ ਰਾਜਸਥਾਨ ਦੇ ਵਿੱਚ ਬੀਕਾਨੇਰ, ਅਜਮੇਰ, ਅਲਵਰ, ਭਰਤਪੁਰ, ਆਗਰਾ, ਅਲੀਗੜ੍ਹ, ਮੇਰਠ, ਇਹਨਾਂ ਦੇ ਵਿੱਚ ਜਿਹੜਾ ਮੌਸਮ ਖੁਸ਼ਕ ਰਹੇਗਾ। ਖੁਸ਼ਕ ਮੌਸਮ ਰਹਿਣ ਦੀ ਸੰਭਾਵਨਾ, ਜਿਹੜਾ ਜ਼ਿਆਦਾਤਰ ਮੌਸਮ ਵੀ ਅਜਿਹਾ ਕੋਈ ਚਾਂਸ ਪੱਛਮੀ ਡਿਸਟਰਬੈਂਸ ਨਹੀਂ ਆਇਆ ਜਿਹੜਾ ਵੀ ਕੋਈ ਪ੍ਰਭਾਵਿਤ ਕਰੇਗਾ। ਹਾਂ, ਇਸ ਤੋਂ ਅੱਗੇ ਸਿਸਟਮ ਆਉਂਦੇ ਰਹਿਣਗੇ ਜੋ ਹਵਾ ਦੇ ਰੁੱਖ ਦੇ ਨਾਲ ਬਦਲ ਵੀ ਸਕਦੇ ਨੇ ਅਤੇ ਥੋੜ੍ਹੇ ਜਿਹੜੇ ਤਾਕਤਵਰ ਵੀ ਹੋ ਸਕਦੇ ਨੇ, ਉਹ ਆਪਾਂ ਅੱਗੇ ਗੱਲ ਕਰਾਂਗੇ। ਜਿਹੜੇ ਹੁਣ ਦਿਨ ਦੇ ਟੈਂਪਰੇਚਰ ਆ ਥੋੜ੍ਹੇ ਵਧਣਗੇ, ਥੋੜ੍ਹੀ ਗਰਮੀ ਮਹਿਸੂਸ ਹੋਵੇਗੀ, ਕਿਉਂਕਿ ਜਿਹੜੇ ਹੁਣ ਡਿਸਟਰਬ ਜਿਹੜੇ ਪੱਛਮੀ ਡਿਸਟਰਬੈਂਸ ਦੇ ਕਾਰਨ ਜਿਹੜੇ ਰਾਤ ਦੇ ਅਤੇ ਦਿਨ ਦੇ ਸਵੇਰ ਦੇ, ਸੋਰੀ, ਮੌਸਮ ਜਿਹੜੇ ਰਾਤ ਦੇ ਅਤੇ ਸਵੇਰ ਦੇ ਟਾਈਮ ਆ ਜਿਹੜੀ ਠੰਡ ਮਹਿਸੂਸ ਹੋਵੇਗੀ, ਇਹਨੂੰ ਪਾਲਾ ਹਲਕੀ ਜਿਹੀ, ਅਤੇ ਜਿਹੜਾ ਦਿਨ ਦਾ ਜਿਹੜਾ ਮੌਸਮ ਆ ਉਹ ਜ਼ਿਆਦਾਤਰ ਖੁਸ਼ਕ।